ਯੂਥ Akali Dal ਦੇ ਵੱਲੋਂ ਅੱਜ ਇੱਕ ਮੀਟਿੰਗ ਕੀਤੀ ਗਈ ਹੈ। ਕੀ ਕੁਝ ਇਸ ਮੀਟਿੰਗ ਦੇ ਵਿੱਚ ਰਿਹਾ ਹੈ ਔਰ ਕੀ ਵਿਚਾਰਿਆ ਗਿਆ, ਗੱਲ ਕਰ ਲੈਂਦੇ ਹਾਂ। ਸਾਡੇ ਨਾਲ ਯੂਥ Akali Dal ਦੇ ਪ੍ਰਧਾਨ ਸਰਬਜੀਤ ਝਿੰਜਰ ਜੀ ਮੌਜੂਦ ਨੇ। ਅੱਜ ਯੂਥ Akali Dal ਦੀ ਮੀਟਿੰਗ ਹੋਈ ਹੈ, ਕੀ ਕੁਝ ਖਾਸ ਰਿਹਾ ਮੀਟਿੰਗ 'ਚ?
ਇੱਕ ਤਾਂ ਚਲੋ ਨਵੇਂ ਸਾਲ ਕਰਕੇ ਅਸੀਂ ਆਪਣੀ ਪਲੇਠੀ ਮੀਟਿੰਗ ਕੀਤੀ ਸੀ, ਦੂਜੀ ਮਾਘੀ ਦੀ ਕਾਨਫਰੰਸ ਸਾਲਾਨਾ ਸ਼੍ਰੋਮਣੀ Akali Dal ਹਰੇਕ ਸਾਲ ਕਰਦਾ, ਸੋ ਉੱਥੇ ਸ਼ਹੀਦਾਂ ਦੇ ਦਰ ਤੇ ਨਤਮਸਤਕ ਵੀ ਹੋ ਕੇ ਆਵਾਂਗੇ ਤੇ ਨਾਲ ਹੀ ਜਿਹੜੀ ਸਿਆਸੀ ਕਾਨਫਰੰਸ ਆ ਉਹਦੇ ਲਈ ਯੂਥ Akali Dal ਦੀਆਂ ਵਿਸ਼ੇਸ਼ ਤੌਰ ਤੇ ਡਿਊਟੀਆਂ ਵੀ ਲਗਾਈਆਂ ਗਈਆਂ ਨੇ।
ਜੀ, ਤੇ ਡਿਊਟੀਆਂ ਦੇ ਵਿੱਚ ਕੀ ਖਾਸ ਰਹਿ ਗਿਆ? ਕਿਉਂਕਿ ਹਾਲ ਹੀ ਦੇ ਵਿੱਚ ਅਸੀਂ ਦੇਖਿਆ ਕਿ ਕਾਫੀ ਕੁਝ ਹੈ ਜਿਹੜਾ ਉਹ ਯੂਥ Akali Dal ਦੇ ਵੱਲੋਂ ਕੀਤਾ ਗਿਆ ਹੈ। ਜਿਹੜੀਆਂ ਦਸਤਾਰਾਂ ਨੇ ਉਹਨਾਂ ਦੇ ਲੰਗਰ ਲਗਾਏ ਗਏ ਨੇ, ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਗੁਰਮਤਿ ਸਮਾਗਮ ਦੀਆਂ ਵੀ ਕੀਤੀਆਂ ਗਈਆਂ, ਤੇ ਐਤਕੀ ਕੀ ਵਿਚਾਰ ਰੱਖਿਆ?
ਦੇਖੋ, ਦਸਤਾਰਾਂ ਦੀ ਜਿਹੜੀ ਸੇਵਾ ਉਹ ਸ਼੍ਰੋਮਣੀ Akali Dal ਦੇ ਯੂਥ ਵਿੰਗ ਵੱਲੋਂ ਚੱਲਦੀ ਰਹਿਣੀ ਹੈ ਨਾਲ ਨਾਲ। ਉਹ ਹੁਣ ਛੇ ਤਰੀਕ ਨੂੰ ਜਿਵੇਂ ਪ੍ਰਕਾਸ਼ ਪੁਰਬ ਨੇ ਗੁਰੂ ਗੋਬਿੰਦ ਸਿੰਘ ਜੀ ਦੇ, ਦਸ਼ਮੇਸ਼ ਪਿਤਾ ਦੇ, ਉੱਥੇ ਦਮਦਮਾ ਸਾਹਿਬ ਵੀ ਦਸਤਾਰ ਕੈਂਪ ਲੱਗ ਰਿਹਾ, ਉਹ ਵੀ ਚੱਲਦੇ ਰਹਿਣੇ ਨਾਲ ਨਾਲ। ਨਾਲ ਨਾਲ ਮੀਰੀ ਤੇ ਪੀਰੀ ਦਾ ਸਿਧਾਂਤ ਹੈ ਛੇਵੇਂ ਪਾਤਸ਼ਾਹ ਨੇ ਸਾਨੂੰ ਦਿੱਤਾ, ਜਿਹੜੀ ਧਰਮ ਦੇ ਨਾਲ ਰਾਜਨੀਤੀ ਵੀ, ਉਹ ਧਰਮ ਦਾ ਕੰਮ ਆ, ਉਹ ਵੀ ਚੱਲਦਾ ਰਹਿਣਾ। ਨਾਲ ਰਾਜਨੀਤੀ ਤੌਰ ਤੇ Akali Dal ਨੂੰ ਤਕੜਾ ਕਰਨ ਲਈ, Akali Dal ਨੂੰ ਹੋਰ ਅੱਗੇ Punjab ਦੀ ਜਿਹੜੀ ਮੁੱਦੇ ਨੇ ਉਹਨਾਂ ਦੀ ਲੜਾਈ ਜਿਹੜੀ ਆ Akali Dal ਦੀ ਲੀਡਰਸ਼ਿਪ ਲੜ ਰਹੀ ਆ। ਯੂਥ ਨੂੰ ਵੀ ਬੇਨਤੀ ਕਰ ਰਹੇ ਹਾਂ ਕਿ ਤੁਸੀਂ ਵੀ ਆਓ, ਤੁਸੀਂ ਵੀ ਆ ਕੇ ਮੰਚ ਤੇ ਹੋ ਕੇ ਅੱਗੇ Punjab ਦੀ ਲੜਾਈ ਲੜੋ। ਇੱਕੋ ਮੰਚ ਆ ਜਿਹੜੀ Punjab ਤੇ ਪੰਥ ਦੀ ਗੱਲ ਕਰ ਸਕਦਾ, ਸ਼੍ਰੋਮਣੀ Akali Dal, ਬਾਕੀ ਸਭ ਦਿੱਲੀ ਏਜੰਡਾ ਨੇ। ਤੇ ਬਹੁਤ ਬੰਦੇ Akali Dal ਨੂੰ ਗਾਹੇ ਬਗਾਹੇ ਘੇਰਦੇ ਨੇ ਜਾਂ Akali Dal ਤੇ ਕੋਈ ਚਿੱਕੜ ਸੁੱਟਦੇ ਨੇ ਜਾਂ Akali Dal ਦੇ ਲੀਡਰਸ਼ਿਪ ਦਾ ਕੋਈ ਮਤਲਬ ਘੇਰਨ ਦੀ ਕੋਸ਼ਿਸ਼ ਕਰਦੇ ਨੇ, ਉਹਦਾ ਕਾਰਨ ਇੱਕੋ ਆ ਕਿ ਪਤਾ ਹੈ
ਕਿ ਇਸ਼ਾਰਾ ਸੁਧਾਰ ਲਹਿਰ ਵੱਲ ਜਾ ਰਿਹਾ।
ਸੁਧਾਰ ਲਹਿਰ ਤਾਂ ਮਤਲਬ ਚਲੋ ਮੈਂ ਹੁਣ ਬਹੁਤੀ ਟਿੱਪਣੀ ਨਹੀਂ ਕਰਨਾ ਚਾਹੁੰਦਾ ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਨੇ ਰੋਕਿਆ ਹੋਇਆ, ਪਰ ਸੁਧਾਰ ਲਹਿਰ ਵਾਲੇ ਆਉਣ ਵਾਲੇ ਦਿਨਾਂ ਦੇ ਵਿੱਚ ਪੰਦਰਾਂ ਕੁ ਦਿਨ ਮੈਂ ਚੁੱਪ ਰਿਹਾ ਕਿਉਂਕਿ ਸ਼ਹੀਦੀ ਦਿਹਾੜੇ ਚੱਲਦੇ ਸੀ, ਪੰਦਰਵਾੜਾ ਚੱਲਦਾ ਸੀ, ਸ਼ਹੀਦਾਂ ਦੀ ਧਰਤੀ ਸਾਕਾ ਸਰਹੰਦ ਦੇ ਸਰਹੰਦ ਦੇ ਸ਼ਹੀਦ ਫਤਿਹਗੜ੍ਹ ਸਾਹਿਬ ਧਰਤੀ ਤੋਂ ਮੈਂ ਆਉਂਦਾ। ਕੱਲੇ ਕੱਲੇ ਦਾ ਲੇਖਾ ਜੋਖਾ ਕਰਾਂਗੇ, ਕੱਲੇ ਕੱਲੇ ਦਾ। ਝੂਠ ਜਿੰਨਾ ਇਹਨਾਂ ਲੋਕਾਂ ਨੇ ਬੋਲਿਆ ਮੈਂ ਸਾਹਮਣੇ ਲਿਆਊਂ, ਕੱਲੇ ਕੱਲੇ ਦਾ, ਕੱਲੇ ਕੱਲੇ ਦਾ ਸਾਹਮਣੇ ਲਿਆਵਾਂਗੇ, ਜਮਾ ਨਿਰਾ ਝੂਠ। ਜਿਹੜੇ ਲੋਕ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਸਾਹਮਣੇ ਖੜ ਕੇ ਝੂਠ ਬੋਲ ਗਏ ਨਾ, ਤੇ ਨਾਮ ਤੁਹਾਨੂੰ ਪਤਾ ਹੀ ਹੈ, ਸਾਰੀ ਦੁਨੀਆ ਨੇ ਦੇਖਿਆ, ਤੁਹਾਨੂੰ ਦੇਖਿਆ ਹੀ ਆ ਜਿਹੜੇ ਮਾਈਕ ਲੈ ਕੇ ਘੁੰਮਦੇ ਸੀ ਸਾਰਿਆਂ ਸਾਹਮਣੇ, ਦੇਖੇ ਸਾਰੀ ਦੁਨੀਆ ਨੇ ਕਿ ਜਿਹੜੇ ਇੱਕੋ ਬੰਦੇ ਨੇ ਤਕਰੀਰ ਕੀਤੀ ਹੈ ਨਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ, ਚੰਦੂਮਾਜਰਾ ਸਾਹਿਬ ਨੇ, ਆਉਣ ਵਾਲੇ ਦਿਨਾਂ 'ਚ ਸਾਰਾ ਕੁਝ ਸਾਹਮਣੇ ਲਿਆਵਾਂਗੇ।
ਨਾਮ ਲੈਣਾ ਚਾਹੋਗੇ ਉਹਨਾਂ ਦਾ? ਫਿਰ ਵੀ ਜੀ, ਤੇ ਨਾਲੇ ਤੁਹਾਡੇ ਤੋਂ ਆ ਵੀ ਜਾਣਨਾ ਚਾਹਾਂਗੇ ਕਿ ਜਿਸ ਤਰੀਕੇ ਦੇ ਨਾਲ ਮਾਘੀ ਦੀ ਤੁਸੀਂ ਗੱਲ ਕਰ ਰਹੇ ਹੋ, ਸ਼੍ਰੋਮਣੀ Akali Dal ਨੇ ਤਾਂ ਪ੍ਰੈਸ ਕਾਨਫਰੰਸ ਕਰਨੀ ਹੈ, ਯੂਥ Akali Dal ਵੀ ਜਾ ਰਿਹਾ, ਪਰ ਉੱਥੇ ਇੱਕ ਹੋਰ ਪੰਥਕ ਪਾਰਟੀ ਹੈ ਜਿਹੜੀ ਬਣਾਉਣ ਦਾ ਐਲਾਨ ਕੀਤਾ ਜਾ ਸਕਦਾ ਉਸ ਦਿਨ। ਜਿਹੜੇ ਐਮਪੀ ਨੇ ਸਰਬਜੀਤ, ਉਹਨਾਂ ਦੇ ਵੱਲੋਂ ਵੀ ਕਿਹਾ ਜਾ ਰਿਹਾ ਤੇ ਅੰਮ੍ਰਿਤਪਾਲ ਦੇ ਪਿਤਾ ਵੀ ਉਹਦੇ ਵਿੱਚ ਸ਼ਾਮਲ ਹੋਣਗੇ। ਕਿਵੇਂ ਦੇਖਦੇ ਹੋ?
ਬਣਾਉਣੀ ਚਾਹੀਦੀ ਹੈ, ਹਰੇਕ ਦਾ ਅਧਿਕਾਰ ਆ ਇਹ। ਹੁਣ ਇਹ ਇਹਦੇ ਉੱਪਰ ਟਿੱਪਣੀ ਕੀ ਕਰੀਏ, ਤਾਂ ਮਤਲਬ ਹਰੇਕ ਦਾ ਅਧਿਕਾਰ ਆ ਨਾ। ਸਿਮਰਨਜੀਤ ਸਿੰਘ ਮਾਨ ਆਪਣੀ ਪਾਰਟੀ ਚਲਾ ਰਹੇ ਨੇ, ਹੋਰ ਇੱਕ ਪਾਰਟੀ ਹੈਗੀ ਆ, ਅੰਮ੍ਰਿਤਪਾਲ ਸਿੰਘ ਆਪਣੀ ਪਾਰਟੀ ਬਣਾ ਰਹੇ ਨੇ, ਬਣਾਉਣੀ ਚਾਹੀਦੀ ਆ। ਸੁਧਾਰ ਲਹਿਰ ਵਾਲੇ ਵੀ ਪਤਾ ਨਹੀਂ ਕੀ ਕਰਨਗੇ, ਹਲੇ ਬਹੁਤ ਕੁਛ ਹੋਣਾ।
ਤੁਹਾਨੂੰ ਨਹੀਂ ਲੱਗਦਾ ਕਿ ਇਹ ਸ਼੍ਰੋਮਣੀ Akali Dal ਦੇ ਲਈ ਇੱਕ ਨਵਾਂ ਚੈਲੰਜ ਹੋਏਗਾ, ਕਿਉਂਕਿ ਆਲਰੇਡੀ ਸ਼੍ਰੋਮਣੀ Akali Dal ਆਪਣੇ ਆਪ ਨੂੰ ਪੰਥਕ ਪਾਰਟੀ ਕਹਿੰਦਾ?
ਕੋਈ ਚੈਲੰਜ ਨਹੀਂ ਹੈ Akali Dal ਲਈ, ਕੋਈ ਚੈਲੰਜ ਨਹੀਂ। Akali Dal ਪੰਥਕ ਦੇ ਨਾਲ ਨਾਲ ਡਿਵੈਲਪਮੈਂਟ ਦੀ ਗੱਲ ਵੀ ਕਰਦਾ। ਅਕਾਲੀ ਦਲ ਦੇਸ਼ ਦੇ ਸੰਵਿਧਾਨ ਨੂੰ ਮੰਨਦਾ, ਅਕਾਲੀ ਦਲ ਦੇਸ਼ ਦੇ ਸੰਵਿਧਾਨ ਦੇ ਮੁਤਾਬਕ ਵੀ ਚੱਲਦਾ, ਅਕਾਲੀ ਦਲ ਭਾਈਚਾਰਕ ਸਾਂਝ ਦੀ ਵੀ ਗੱਲ ਕਰਦਾ, ਅਕਾਲੀ ਦਲ ਸਾਰਾ ਨਾਲ ਲੈ ਕੇ ਜਾਣ ਦੀ ਵੀ ਗੱਲ ਕਰਦਾ, ਡਿਵੈਲਪਮੈਂਟ ਦੀ ਗੱਲ ਕਰਦਾ। ਅਕਾਲੀ ਦਲ ਇਕੱਲਾ ਗਾਲਾਂ ਕੱਢਣ ਦੀ ਗੱਲ ਨਹੀਂ ਕਰਦਾ ਕਿ ਦੂਜਿਆਂ ਦਾ ਕਿਰਦਾਰ ਕੁਸ਼ੀ ਕਰੋ, ਦੂਜਿਆਂ ਨੂੰ ਗਾਲਾਂ ਕੱਢੋ, ਕਿ ਗਾਲਾਂ ਕੱਢ ਕੇ ਰਾਜਨੀਤੀ ਕਰਦਾ। ਅਕਾਲੀ ਦਲ ਨੇ ਕਰਕੇ ਦਿਖਾਇਆ ਕਿ Punjab ਲਈ ਕੀ ਕਰ ਸਕਦੇ ਨੇ। ਸੋ ਅਕਾਲੀ ਦਲ ਉਸ ਮਾਡਲ ਦੀ ਗੱਲ ਕਰਦਾ। ਸੋ ਇਸ ਲਈ ਬਾਕੀ ਆਪਣਾ ਆਪਣਾ ਅਧਿਕਾਰ ਆ, ਹਰੇਕ ਨੂੰ ਆਪਣੀ ਪਾਰਟੀ ਬਣਾਉਣ ਦਾ ਅਧਿਕਾਰ ਹੈ। ਮੁਬਾਰਕਾਂ, ਬਣਾਉਣੀ ਚਾਹੀਦੀ ਆ।
ਬਹੁਤ ਬਹੁਤ ਸ਼ੁਕਰੀਆ ਗੱਲ ਕਰਨ ਦੇ ਲਈ। ਤੇ ਸਰਬਜੀਤ ਸਿੰਘ ਝਿੰਜਰ ਸਾਡੇ ਨਾਲ ਸੀਗੇ, ਯੂਥ ਅਕਾਲੀ ਦਲ ਦੇ ਪ੍ਰਧਾਨ ਨੇ, ਤੇ ਸਾਫ਼ ਤੌਰ ਤੇ ਇਹਨਾਂ ਨੇ ਦੱਸਿਆ ਕਿ ਪਲੇਠੀ ਮੀਟਿੰਗ ਜ਼ਰੂਰ ਅੱਜ ਇਹਨਾਂ ਨੇ ਕੀਤੀ ਹੈ, ਪਰ ਨਾਲ ਹੀ ਨਾਲ ਮਾਘੀ ਮੇਲੇ ਦੇ ਉੱਤੇ ਜਿਹੜੀ ਕਾਨਫਰੰਸ ਹੈ ਨਹੀਂ, ਉਸ ਦੀ ਵੀ ਤਿਆਰੀਆਂ ਜੋ ਨੇ ਉਹ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਵੀਡੀਓ ਜਰਨਲਿਸਟ ਸ਼ਿਵਮ ਦੇ ਨਾਲ ਲਿਵਿੰਗ ਇੰਡੀਆ ਦੇ ਲਈ ਚੰਡੀਗੜ੍ਹ ਤੋਂ ਹਰਸਿਮਰਨ।